ਜੈ ਪੀਰਾਂ ਦੀ, ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ, ਆਪ ਜੀ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਕਰਾੜੀ ਵਿਖੇ ਸਾਲਾਨਾ ਜੋੜ ਮੇਲਾ ਧੰਨ ਧੰਨ ਲੱਖ ਧੰਨ ਧੰਨ ਬਾਬਾ ਲੱਖਦਾਤਾ ਪੀਰ ਸਖੀ ਸਰਵਰ ਪੀਰ ਲਾਲਾਂ ਵਾਲੀ ਸਰਕਾਰ ਜੀ ਦਾ ਬੜੀ ਧੂਮ-ਧਾਮ ਨਾਲ ਮਿਤੀ ਬਾਰਾਂ ਅਤੇ ਤੇਰਾਂ ਜੂਨ ਨੂੰ ਦਿਨ ਬੁੱਧਵਾਰ ਅਤੇ ਵੀਰਵਾਰ ਨੂੰ ਬੜੀ ਧੂਮ-ਧਾਮ ਤੇ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਦੇਸ਼ ਦੇ ਪ੍ਰਸਿੱਧ ਕਲਾਕਾਰ ਹਾਜ਼ਰੀਆਂ ਹਾਜ਼ਰੀਆਂ ਲਗਵਾਉਣਗੇ। ਸੋ ਆਪ ਨੂੰ ਬੇਨਤੀ ਹੈ ਕਿ ਇਸ ਮੇਲੇ ਵਿੱਚ ਪੁੱਜ ਕੇ ਮੇਲੇ ਦੀ ਰੌਣਕ ਨੂੰ ਵਧਾਓ ਜੀ। ਪ੍ਰੋਗਰਾਮ ਇਸ ਪ੍ਰਕਾਰ ਹੈ ਜੀ। ਬਾਰਾਂ ਜੂਨ ਦਿਨ ਬੁੱਧਵਾਰ ਮਹਿੰਦੀ ਦੀ ਰਸਮ ਸ਼ਾਮ ਸੱਤ ਵਜੇ, ਨਿਕਾਲ ਰਾਤ ਅੱਠ ਵਜੇ ਤੋਂ ਦਸ ਵਜੇ ਤੱਕ, ਸੋਢੀ ਰਾਮ ਸਾਗਰ ਰਾਤ ਦਸ ਵਜੇ ਤੋਂ ਬਾਰਾਂ ਵਜੇ ਤੱਕ। ਤੇਰਾਂ ਜੂਨ ਦਿਨ ਵੀਰਵਾਰ ਨਿਸ਼ਾਨ ਸਾਹਿਬ ਚਾਦਰ ਦੀ ਰਸਮ ਸਵੇਰੇ ਦਸ ਵਜੇ, ਕੁਸ਼ਤੀਆਂ ਸ਼ਾਮ ਚਾਰ ਵਜੇ, ਮਹਿਫਲ ਕਵਾਲ ਰਾਤ ਨੌਂ ਵਜੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਜੀ, ਹੁੰਮ ਹੁਮਾ ਕੇ ਅ, ਮੇਲੇ ਵਿੱਚ ਪਹੁੰਚ ਕੇ ਮੇਲੇ ਦੀ ਰੌਣਕ ਨੂੰ ਵਧਾਓ ਜੀ। ਜੈਕਾਰਾ ਲੱਖਦਾਤੇ ਪੀਰ ਦਾ, ਬੋਲ ਸਾਚੇ ਦਰਬਾਰ।